ਜੋ ਕੁਝ ਕਰਨਾ ਕਰ ਲਓ, ਮੈਂ ਤਾਂ ਜੋ ਕਰਨਾ ਹੀ ਕਰਦਾ।
ਕੌਣ ਕਰਦਾ ਹੈ?
ਇਹ ਲੋਕ ਇਹ ਕਰਦਾ ਸਾਡਾ
22 ਦੇ ਰਾਤ ਨੂੰ 1 ਵਜੇ ਦੀ ਡੈਥ ਹੋਈ ਹੈ। ਸਾਨੂੰ ਕਦੀ ਕੁਛ ਕਿਹਾ ਜਾ ਰਿਹਾ, ਕਦੀ ਕੁਛ ਕਿਹਾ ਜਾ ਰਿਹਾ ਹੈ ਕਿ ਝੂਠੇ ਵਿਸ਼ਵਾਸ ਕਰਨ ਦੇ ਵਾਸਤੇ ਸਾਨੂੰ ਫੋਰਸ ਕੀਤਾ ਜਾ ਰਿਹਾ ਹੈ, ਸੰਸਕਾਰ ਵਾਸਤੇ ਬੋਲਿਆ ਜਾ ਰਿਹਾ ਹੈ। ਥੋੜਾ ਹੌਸਲਾ ਰੱਖੋ, ਸਬਰ ਰੱਖੋ। ਜੋ ਅਸੀਂ ਕਰਾਂਗੇ ਤਕਨੀਕ ਦੇ ਮੁਤਾਬਿਕ ਕਰਾਂਗੇ, ਤਕਨੀਕ ਦੇ ਮੁਤਾਬਿਕ ਕਰਾਂਗੇ। ਕਿਹੜੀ ਟੈਕਨੀਕ ਚਾਹੀਦੀ ਹੈ? ਕਿ ਕੋਈ ਰੋਬੋਟ ਆਏਗਾ ਇੱਥੇ ਸਰਚ ਕਰਨ ਵਾਸਤੇ? ਕੋਈ ਰੋਬੋਟ ਆ ਕੇ ਰੱਬ ਉੱਪਰੋਂ ਦੀ ਆ ਕੇ ਦੱਸੇਗਾ? ਜਿਹੜਾ ਬੰਦਾ ਆਪਣੀ ਮਰੀ ਹੋਈ ਵਾਈਫ ਨੂੰ ਰਾਤ ਦੇ 1 ਵਜੇ ਛੱਡ ਕੇ ਭੱਜ ਗਿਆ ਹੈ ਔਰ ਓਨੇ ਦਿਨਾਂ ਤੋਂ ਕੋਈ ਕੰਟੈਕਟ ਨਹੀਂ ਕਰ ਰਿਹਾ, ਜੇ ਉਹ ਖੁਦ ਨਹੀਂ ਸਾਹਮਣੇ ਆ ਰਿਹਾ ਤਾਂ ਉਹ ਫੋਰ ਸ਼ੋਰ ਗੁਨਾਹਗਾਰ ਹੈ।
ਇਹਦੇ ਸੰਬੰਧ ਸੀ 4-5 ਸਾਲ ਦੇ ਦਫ਼ਤਰ ਕੁੜੀ ਲੱਗੀ ਜੀ, ਉਹਦਾ ਪਹਿਲਾਂ ਡਿਵੋਰਸ ਹੋ ਗਿਆ, ਉਹਦੇ ਨਜਾਇਜ਼ ਸੰਬੰਧ ਸੀ ਇਹਦੇ। ਮਾਂ ਵੀ ਕਹਿੰਦੀ ਸੀ ਵੀ ਕੋਈ ਗੱਲ ਨਹੀਂ, ਉਹ ਬਾਹਰ ਰਹਿੰਦੀ ਰਹੀ ਜਾਵੇ। ਹੈਂ, ਤੈਨੂੰ ਕਿਹਾ ਨਹੀਂ ਘਰੇ ਤਾਂ ਨਹੀਂ ਆਉਂਦੀ।
Ludhiana Live ਦੇਖ ਰਹੇ ਹੋ ਤੁਸੀਂ, ਮੈਂ ਯੂਵਨ ਬੇਰੀ। ਇੱਕ ਪ੍ਰਾਪਰਟੀ ਡੀਲਰ ਦੀ ਪਤਨੀ ਨੇ ਕੀਤੀ ਆਤਮ ਹੱਤਿਆ। ਕਿਉਂ? ਕਾਰਨ ਕੀ ਸੀਗਾ ਕਿ ਉਸਦੇ ਪਤੀ ਨੇ ਜਿਹੜੇ ਕੀ ਹੈ ਬਾਹਰ ਅਵੈਧ ਸੰਬੰਧ ਬਣਾਏ ਸੀਗੇ। ਪਰਿਵਾਰ ਮੈਂਬਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ ਉਹਨਾਂ ਦੇ ਪਿਤਾ ਜੀ ਨਾਲ, ਜਿਹੜੀ ਲੜਕੀ ਦੀ ਮ੍ਰਿਤਕ ਹੋਈ ਹੈ। ਬਾਬਾ ਜੀ, ਸਤਿ ਸ਼੍ਰੀ ਅਕਾਲ। ਬਾਬਾ ਜੀ, ਕੀ ਹੋਇਆ ਸੀਗਾ? ਕੀ ਹੈ?
ਪ੍ਰਾਪਰਟੀ ਡੀਲਰ ਕੰਮ ਕਰਦਾ ਪ੍ਰਾਹੁਣਾ ਜੀ। ਇਹਦੇ ਸੰਬੰਧ ਸੀ 4-5 ਸਾਲ ਦੇ ਦਫ਼ਤਰ ਕੁੜੀ ਲੱਗੀ ਦੀਪ ਕੌਰ ਉਹਦਾ ਪਹਿਲਾਂ ਡਿਵੋਰਸ ਹੋ ਗਿਆ, ਉਹਦੇ ਨਜਾਇਜ਼ ਸੰਬੰਧ ਸੀ ਇਹਦੇ ਪਰੇ ਪਹਿਲਾਂ ਕਰੋ ਕਿੰਨਾ ਕੁ ਚਿਰ ਪਹਿਲਾਂ 4-5 ਸਾਲ ਸਾਡੀ ਕੁੜੀ ਨੂੰ ਪਤਾ ਲੱਗਿਆ ਵੀ ਇਸ ਗੱਲ ਦਾ, ਤੇ ਉਹਨੇ ਵਿਰੋਧ ਕੀਤਾ ਤੇ ਇਹ ਉਹਦੇ ਨਾਲ ਲੱਗਣ ਲੱਗ ਪਏ, ਲੜਾਈ ਝਗੜਾ ਕਰਨ ਲੱਗ ਪਏ ਸਾਡੀ ਕੁੜੀ ਨਾਲ।
ਜੀ, ਕਿੰਨਾ ਕਰਨ ਲੱਗੇ ਲੜਾਈ ਝਗੜਾ?
ਇਹੀ ਵੀ ਅਸੀਂ ਨਹੀਂ ਛੱਡਣਾ ਉਹਨੂੰ। ਮਾਂ ਵੀ ਕਹਿੰਦੀ ਸੀ ਵੀ ਕੋਈ ਗੱਲ ਨਹੀਂ, ਉਹ ਬਾਹਰ ਰਹਿੰਦੀ ਰਹੀ ਜਾਵੇ।
ਜੀ।
ਹੈਂ, ਤੈਨੂੰ ਕਿਹਾ ਨਹੀਂ ਘਰੇ ਤਾਂ ਨਹੀਂ ਆਉਂਦੀ।
ਜੀ।
ਹੈਂ, ਇਹ ਨਹੀਂ ਨਜਾਇਜ਼ ਫਿਰ ਕਿਵੇਂ ਰੱਖੀ ਬੈਠਾ ਹੈ। ਕੁੜੀ ਵੀ ਹੈਗੀ ਆ।
ਅੱਛਾ।
ਉਹ ਸਕੂਲ ਚ ਪੜ੍ਹਦੀ, ਉਹ ਦਾਖਲਾ ਹੀ ਭਰਦਾ ਸੀ ਲੱਖ ਲੱਖ ਰੁਪਏ।
ਜਿਹਦੇ ਨਜਾਇਜ਼ ਸੰਬੰਧ ਸੀ?
ਹਾਂ ਜੀ, ਤੇ ਦਾਖਲਾ ਉਹਦਾ ਭਰਦਾ ਸੀ, ਸਾਰੇ ਜੋ ਵਰਦੀ ਵੁਰਦੀ ਕਿਤਾਬਾਂ ਕੁਤਾਬਾਂ ਇਹ ਲੈ ਕੇ ਦਿੰਦਾ ਟੋਟਲੀ ਸਾਰਾ ਕੁਝ ਫੀਸਾਂ ਫੂਸਾਂ ਵੀ ਇਹ ਭਰਦਾ ਸੀ।
ਜੀ। ਜੀ।
ਤੇ ਇਹ ਕੁੜੀ ਵਿਰੋਧ ਕਰਦੀ ਸੀ।
ਜੀ।
ਸਾਡਾ ਦੋਹਤਰਾ 13 ਕੁ ਸਾਲ ਦਾ।
ਜੀ।
ਇਹ ਵੇਖ ਲਓ ਤੁਸੀਂ ਕੱਪੜੇ ਹੁਣੇ ਵੇਖ ਲਓ।
ਜੀ।
ਹਾਂਜੀ, ਇਹ ਨਾ ਤਾਂ ਕੋਈ ਦਾਖਲਾ, ਨਾ ਕੋਈ ਫੀਸ, ਨਾ ਕੋਈ ਕਿਤਾਬ। ਕਹਿੰਦਾ ਜਿੱਥੋਂ ਮਰਜ਼ੀ ਲਿਆ ਤੂੰ। ਜੇ ਮੈਨੂੰ ਉਹ ਰੋਕਿਆ ਕਿ ਮੈਂ ਕੋਈ ਨਹੀਂ ਦੇਣਾ, ਉਹ ਨਹੀਂ ਤੈਨੂੰ ਨਾ ਦੇ ਤੂੰ। ਉਹਨੇ ਆਪਦੇ ਕੱਪੜੇ ਦੁਕਾਨ ਤੇ ਲੱਗੀ ਰਮਾਲਾ ਸਾਹਿਬ ਦੇ ਸ਼ੋਰੂਮ ਆ, ਉੱਥੇ ਲਾ ਕੇ 80,000 ਦੀ ਲੱਗੀ, ਉਹਦੇ ਨਾਲ ਪਾਲ ਸੀ ਮੁੰਡੇ ਨੂੰ। ਹੈ ਜੀ, ਤੇ ਇਹ ਇਹਨਾਂ ਨੇ ਇੱਕੋ ਗੱਲ ਸੀ, ਪ੍ਰਾਹੁਣੇ ਦੀ ਮਾਂ ਦੀ ਤੇ ਉਹ ਕੁੜੀ ਦੀ। ਸਾਡੀ ਕੁੜੀ ਪੁੱਟ ਕੇ ਤੇ ਭੱਜ ਜਾਂਦੇ ਸੀ। ਹੁਣ ਉਹਨਾਂ ਨੇ ਤਾਂ ਕਮਾਈ ਹੈਗੀ ਦੋ ਪਾਸੇ, ਪ੍ਰਾਪਰਟੀ ਡੀਲਰ ਦੀ ਉੱਧਰੋਂ ਵੀ ਹਸਪਤਾਲ ਦੀ, ਤੇ ਉਹ ਕਿਰਾਏ ਤੇ ਚਲੇ ਜਾਂਦੇ ਸੀ, ਕਿਰਾਏ ਤੇ ਉਹ ਨਾਲ ਉਹਨੂੰ ਰੱਖਦੇ ਸੀ। ਉਹ ਤੇ ਕਹਿੰਦੇ ਸਾਡੀ ਨੂੰਹ ਆ। ਜਦੋਂ 2-3 ਮਹੀਨੇ ਸਾਡੀ ਕੁੜੀ ਨੂੰ ਪਤਾ ਲੱਗਦਾ ਸੀ ਹੈ ਜੀ, ਉਹ ਫਿਰ ਵਿਰੋਧ ਕਰਦੀ ਉੱਥੇ ਜਾ ਕੇ ਵੀ ਘਰ ਵਿੱਚ ਮੈਂ ਆ, ਉੱਥੇ ਫੇਰ ਭੱਜ ਜਾਂਦੇ ਸੀ। ਉੱਥੇ ਲੱਗਦੇ ਕਿਤੇ ਹੋਰ ਜਾ ਕੇ ਕਮਰਾ ਲੈ ਲੈਂਦੇ ਸੀ।
ਅੱਛਾ ਜੀ।
ਹਾਂਜੀ, ਤੇ ਜਦ ਮੈਂ ਕਿਹਾ ਘਰੇ ਸ਼ਾਂਤੀ ਹੋ ਗਈ ਹੈ, ਫਿਰ ਆ ਜਾਂਦੇ ਸੀ ਵੀ ਫਰੀਦਕੋਟ ਆਏ ਆ, ਆ ਕੇ ਚਲੇ ਗਏ ਆ। ਅਸੀਂ ਹੁਣ ਇੱਥੇ ਬੈਠੇ ਰਹਿਣਾ। ਹਾਂਜੀ, ਇੱਥੇ ਮੈਂ ਘੱਟੋ ਘੱਟ ਕੁੜੀ 100 ਵਾਰੀ ਆਈ ਆ, ਇਹ ਤੁਸੀਂ ਸੁਣੀ ਨਹੀਂ ਇੱਥੇ।
ਨਹੀਂ, ਕਿਉਂ ਨਹੀਂ ਸੁਣੀ? ਕਾਰਨ ਕੀ ਸੁਣਨ ਦਾ? ਪ੍ਰਸ਼ਾਸਨ ਨੇ ਕੀ ਕਹਿਣਾ, 100 ਵਾਰੀ ਕੋਈ ਗੁੱਡੀ ਸਾਡੀ ਇੱਥੇ ਆਈ ਹੈ, ਨਹੀਂ ਕਾਰਵਾਈ ਕਿਉਂ ਨਹੀਂ ਕੀਤੀ ਗਈ ਉਸ ਮੁੰਡੇ ਤੇ ਜੇ ਅਵੈਧ ਸੰਬੰਧ ਸੀ?
ਹਾਂਜੀ, ਨਹੀਂ ਹੋ ਗਿਆ, ਉਹ ਕਹਿੰਦੇ ਅਸੀਂ ਕਰ ਨਹੀਂ ਸਕਦੇ।
ਨਹੀਂ, ਕਿਉਂ? ਪੋਲੀਟੀਸ਼ੀਅਨ ਕੋਈ ਦਬਾਅ ਸੀਗਾ ਜਾਂ?
ਬੜਾ ਦਬਾਅ ਨੂੰ ਪਿਆ, ਹੁਣੇ ਹੁਣੇ ਪੋਲੀਟੀਸ਼ੀਅਨ ਦਬਾਅ ਵਿੱਚ ਸਾਰੇ ਪਾਸੇ ਲੱਤਾਂ ਉਹਦੀਆਂ ਫਸੀਆਂ ਹੋਈਆਂ।
ਹਾਂਜੀ।
ਕਹਿੰਦੇ ਦਾਖਲਾ ਜੋ ਕੁਝ ਕਰਨਾ ਕਰ ਲਓ, ਮੈਂ ਤਾਂ ਜੋ ਕਰਨਾ ਹੀ ਕਰਤਾ।
ਨਹੀਂ, ਕੌਣ ਕਹਿੰਦਾ ਹੈ?
ਇਹ ਨਵਤੇਜ ਕਹਿੰਦਾ ਜੀ, ਸਾਡਾ ਪ੍ਰਾਹੁਣਾ।
ਅੱਛਾ, ਠੀਕ ਹੈ।
8:51 ਮਿੰਟ ਤੇ ਹੈ ਜੀ, 21 ਤਰੀਕ ਦੀ ਗੱਲ ਆ।
ਸਰ, ਪਿਛਲੇ 4 ਦਿਨਾਂ ਤੋਂ ਜਦ ਸਾਨੂੰ ਪਤਾ ਲੱਗਿਆ ਕਿ ਸਾਡੀ ਦੀਦੀ ਦੀ ਡੈਥ ਹੋ ਗਈ ਹੈਗੀ ਹੈ, ਅਸੀਂ ਤਦ ਤੋਂ ਲੈ ਕੇ 22 ਦੇ ਰਾਤ ਨੂੰ 1 ਵਜੇ ਦੀ ਡੈਥ ਹੋਈ ਹੈ, ਅੱਜ 24 ਹੈ। ਅੱਜ ਤੱਕ ਸਾਨੂੰ ਇਹੀ ਨਹੀਂ ਸਾਡਾ ਪ੍ਰੋਪਰ, ਪਹਿਲੇ ਤੇ ਪੁਲਿਸ ਸਟੇਸ਼ਨ ਵਿੱਚ ਪ੍ਰੋਪਰ ਬਿਆਨ ਨਹੀਂ ਕੋਈ, ਫਿਰ ਅਦਲਾ ਬਦਲੀ, ਸਾਨੂੰ ਕਦੀ ਕੁਛ ਕਿਹਾ ਜਾ ਰਿਹਾ, ਕਦੀ ਕੁਛ ਕਿਹਾ ਜਾ ਰਿਹਾ ਹੈਗਾ। ਝੂਠੇ ਵਿਸ਼ਵਾਸ ਕਰਨ ਦੇ ਵਾਸਤੇ ਸਾਨੂੰ ਫੋਰਸ ਕੀਤਾ ਜਾ ਰਿਹਾ ਹੈ, ਸੰਸਕਾਰ ਵਾਸਤੇ ਬੋਲਿਆ ਜਾ ਰਿਹਾ। ਜਦੋਂ ਪੋਸਟਮਾਰਟਮ ਹੀ ਨਹੀਂ ਹੋਇਆ ਹੈਗਾ ਪ੍ਰੋਪਰ ਤਰੀਕੇ ਨਾਲ, ਸਾਡੇ ਕੋਲ ਸਾਰਾ ਕੋਈ ਗਵਾਹ ਹੀ ਨਹੀਂ ਆਇਆ, ਉਸ ਬੰਦੇ ਨੂੰ ਨਹੀਂ ਪਕੜ ਪਾ ਰਹੇ ਹੈਗੇ ਜਿਸ ਬੰਦੇ ਦੇ ਕਰਕੇ ਜੋ ਆਪਣੀ ਵਾਈਫ ਨੂੰ ਰਾਤ ਦੇ 1 ਵਜੇ ਡੀਐਮਸੀ ਹਸਪੀਟਲ ਤੇ ਮਰੀ ਹੋਈ ਵਾਈਫ ਨੂੰ ਛੱਡ ਕੇ ਭੱਜ ਜਾਂਦਾ ਹੈ, ਹਨਾ, ਤੇ ਉਸ ਬੰਦੇ ਨੂੰ ਨਹੀਂ ਫੜ ਪਾ ਰਹੇ। ਅਸੀਂ ਕੱਲ ਬੋਲਿਆ ਸੀਗਾ, 23 ਨੂੰ ਅਸੀਂ ਬੋਲਿਆ ਸੀਗਾ ਕਿ ਬੱਚਾ ਸਾਨੂੰ ਚਾਹੀਦਾ ਹੀ ਹੈਗਾ, ਕਿਤੋਂ ਦੀ ਵੀ ਲੱਭ ਕੇ ਲੈ ਕੇ ਆਓ। ਤੇ 1-1.5 ਘੰਟੇ ਦੇ ਅੰਦਰ ਅੰਦਰ ਇੱਥੇ ਕੋਈ ਬੱਚੇ ਨੂੰ ਛੱਡ ਕੇ ਚਲ ਜਾਂਦਾ ਹੈਗਾ ਔਰ ਇਹ ਲੋਕ ਬਾਹਰ ਆਉਂਦੇ ਹੈਗੇ, ਬੱਚੇ ਨੂੰ ਲੈ ਕੇ ਅੰਦਰ ਪੁਲਿਸ ਥਾਣੇ ਤੇ ਜਾਂਦੇ ਆ, ਤਾਂ ਬੰਦੇ ਨੂੰ ਨਹੀਂ ਫੜ ਪਾਏ।
ਨਹੀਂ, ਡਾਕਟਰਾਂ ਨੇ ਡਾਕਟਰਾਂ ਨੇ ਕੀ ਕਿਹਾ ਕਿ ਫਾਂਸੀ, ਗਲਾ ਕੁਛ ਨਹੀਂ ਘੁੱਟਿਆ ਜਾਂ ਕੀ ਖਾਧਾ ਪੀਤਾ, ਕੀ ਹੋਇਆ, ਵੀ ਮੌਤ ਕਿੱਦਾਂ ਹੋਈ?
ਸਰ, ਹਾਲੇ ਤੱਕ ਸਾਨੂੰ ਇੰਨਾ ਕੇਸ ਦੇ ਵਿੱਚ ਉਲਝਾਇਆ ਜਾ ਰਿਹਾ ਹੈ ਕਿ ਅਸੀਂ ਜਿਹੜੇ ਮੌਤ ਦਾ ਕਾਰਨ ਹੈ ਉਸ ਤੱਕ ਪਹੁੰਚ ਹੀ ਨਹੀਂ ਪਾਏ ਹਾਂ, ਪਹੁੰਚ ਹੀ ਨਹੀਂ ਪਾਏ ਹੈਗੇ ਆ।
ਪਹੁੰਚ ਨਹੀਂ ਪਾ ਰਹੇ। ਨਹੀਂ, ਹੁਣ ਪੁਲਿਸ ਪ੍ਰਸ਼ਾਸਨ ਕੀ ਕਹਿ ਰਹੀ ਹੈ ਕਿ ਉਹ ਆਰੋਪੀ ਫੜੇ ਗਏ ਹੈ, ਫਰਾਰ ਨੇ, ਕੀ ਨੇ?
ਉਹ ਕਹਿ ਰਹੇ ਆ ਅਸੀਂ ਥੋੜਾ ਹੌਸਲਾ ਰੱਖੋ, ਸਬਰ ਰੱਖੋ, ਜੋ ਅਸੀਂ ਕਰਾਂਗੇ ਟੈਕਨੀਕ ਦੇ ਮੁਤਾਬਿਕ ਕਰਾਂਗੇ, ਤਕਨੀਕ ਦੇ ਮੁਤਾਬਿਕ ਕਰਾਂਗੇ। ਕਿਹੜੀ ਟੈਕਨੀਕ ਚਾਹੀਦੀ ਹੈਗੀ ਹੈ? ਕੋਈ ਰੋਬੋਟ ਆਏਗਾ ਇੱਥੇ ਸਰਚ ਕਰਨ ਵਾਸਤੇ? ਕੋਈ ਰੋਬੋਟ ਆ ਕੇ ਰੱਬ ਉੱਪਰੋਂ ਦੀ ਆ ਕੇ ਦੱਸੇਗਾ? ਇਹ ਸਿਰਫ ਸਾਨੂੰ ਦਿਲਾਸਾ ਦੇਈ ਜਾ ਰਹੇ ਹੈਗੇ ਆ, ਅਸੀਂ ਕਰ ਰਹੇ ਹਾਂ, ਕਰ ਰਹੇ ਹਾਂ, ਸਬਰ ਰੱਖੋ, ਸਬਰ ਰੱਖੋ। ਅਰੇ ਜਿਹੜਾ ਬੰਦਾ ਸਭ ਤੋਂ ਵੱਡਾ ਇਹਨਾਂ ਕੋਲ ਸਬੂਤ ਹੈਗਾ ਕਿ ਜਿਹੜਾ ਬੰਦਾ ਆਪਣੀ ਮਰੀ ਹੋਈ ਵਾਈਫ ਨੂੰ ਰਾਤ ਦੇ 1 ਵਜੇ ਛੱਡ ਕੇ ਭੱਜ ਗਿਆ ਹੈ ਔਰ ਉਹਨੇ ਦਿਨਾਂ ਤੋਂ ਕੋਈ ਕੰਟੈਕਟ ਨਹੀਂ ਕਰ ਰਿਹਾ, ਕੋਈ ਵੀ ਜਰੀਆ ਨਹੀਂ ਹੈਗਾ, ਉਹ ਆ ਨਹੀਂ ਰਿਹਾ ਹੈਗਾ, ਬੱਚੇ ਨੂੰ ਬਾਹਰ ਛੱਡ ਕੇ ਚਲ ਜਾਂਦਾ ਹੈਗਾ ਜਾਂ ਖੁਦ ਗਿਆ ਹੈਗਾ ਛੱਡ ਕੇ, ਕਿਸੇ ਨੇ ਨਹੀਂ ਭੇਜਿਆ। ਜੇ ਉਹ ਖੁਦ ਨਹੀਂ ਸਾਹਮਣੇ ਆ ਰਿਹਾ ਤਾਂ ਉਹ ਫੋਰ ਸ਼ੋਰ ਗੁਨਾਹਗਾਰ ਹੈਗਾ।
ਠੀਕ ਹੈ।
ਉਹਨੂੰ ਲੱਭਿਆ ਜਾਏ।
ਠੀਕ ਹੈ। ਸੋ ਪਰਿਵਾਰ ਦੀ ਮੰਗ ਹੈ ਕਿ ਜਿਹੜਾ ਇਹ ਦੋਸ਼ੀ ਹੈ ਉਸ ਨੂੰ ਗ੍ਰਿਫਤਾਰ ਕੀਤਾ ਜਾਵੇ। ਦੁਗਰੀ ਥਾਣੇ ਦੇ ਬਾਹਰ ਮੌਜੂਦ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਜਿਹੜਾ ਸਾਰਾ ਇੱਥੇ ਬੈਠਾ ਹੋਇਆ ਹੈ, ਉਸ ਮੰਗ ਕਰ ਰਿਹਾ ਹੈ ਕਿ ਜਿਹੜੀ ਦੀਪ ਨਾਂ ਦੀ ਕੁੜੀ ਹੈ ਉਹਨੂੰ ਇਨਸਾਫ ਮਿਲਣਾ ਚਾਹੀਦਾ ਹੈ, ਆਰੋਪੀ ਜਿਹੜਾ ਹੈ ਗ੍ਰਿਫਤਾਰ ਕਰਨਾ ਚਾਹੀਦਾ ਹੈ। ਹੁਣ ਜੇ ਇੱਕ ਪ੍ਰਾਪਰਟੀ ਡੀਲਰ ਦੇ ਵਪਾਰੀ ਦੇ ਕਰਕੇ ਉਹਦੇ ਅਵੈਧ ਸੰਬੰਧ ਸੀਗੇ, ਉਸਦੀ ਪਤਨੀ ਨੇ ਜਿਹੜਾ ਕੀ ਹੈ ਆਪਣੀ ਜੀਵਨ ਲੀਲਾ ਜਿਹੜੀ ਹੈ ਖਤਮ ਕਰ ਲਈ ਹੈ। ਹੁਣ ਪੁਲਿਸ ਪ੍ਰਸ਼ਾਸਨ ਦੇਖਣਾ ਇਹ ਹੋਏਗਾ ਕਿ ਪੁਲਿਸ ਪ੍ਰਸ਼ਾਸਨ ਇੱਥੇ ਕੀ ਕਾਰਵਾਈ ਕਰਦਾ ਹੈ ਤੇ ਜਿਹੜਾ ਆਉਣ ਵਾਲਾ ਸਮਾਂ ਹੈ ਉਹਦੇ ਵਿੱਚ ਪਤਾ ਲੱਗੇਗਾ ਕਿ ਆਰੋਪੀ ਪਕੜਿਆ ਜਾਂਦਾ ਕਿ ਨਹੀਂ ਪਕੜਿਆ ਜਾਂਦਾ। ਜੁੜੇ ਰਹੋ Ludhiana Live ਦੇ ਨਾਲ, ਯੂਨ ਤੇਰੀ Ludhiana ਤੋਂ। ਧੰਨਵਾਦ।
ਇਹ ਜੀ FIR number 41 ਅਧੀਨ ਧਾਰਾ 306 120 ਦੇ ਦਰਜ ਹੋਈ ਹੈ।
ਜੀ।
ਇਹਦੇ 'ਚ ਜਿਹੜਾ ਪ੍ਰਾਪਰਟੀ ਡੀਲਰ ਸੀ ਨਵਤੇਜ, ਉਹਦੀ ਵਾਈਫ ਨੇ ਸੁਸਾਈਡ ਕੀਤਾ ਤੇ ਸੁਸਾਈਡ ਦੇ ਤਾਂ ਉਹਦੀ ਵਾਈਫ ਦੇ ਫਾਦਰ ਦੇ ਬਿਆਨ ਤੇ ਅਸੀਂ ਤੇ ਨਵਤੇਜ ਦੇ ਇੱਕ ਉਹਦੀ ਮਾਤਾ ਪਰਮਜੀਤ ਕੌਰ ਤੇ ਇੱਕ ਚਰਨਜੀਤ ਕੌਰ, ਜਿਨ੍ਹਾਂ ਉਹਦਾ ਐਕਸਟਰਾ ਮੈਰਿਟਲ ਅਫੇਅਰ ਚੱਲਦਾ ਸੀ, ਉਹ ਤੇ FIR ਦਰਜ ਕੀਤੀ ਹੈ।
ਜੀ। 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 ਸਰ, ਇਹ ਕਿੰਨਾ ਕੁ ਟਾਈਮ ਹੋ ਗਿਆ ਸੀ ਇਹਨਾਂ ਦੇ ਵਿਆਹ ਨੂੰ? ਕੋਈ ਬੱਚੇ ਵੀ ਹੈਗੇ ਇਹਨਾਂ ਦੇ?
ਨਹੀਂ, ਇਹਨਾਂ 'ਚ ਰੇਡਾਂ ਚੱਲ ਰਹੀਆਂ ਜੀ, ਬਾਕੀ ਤਫਤੀਸ਼ ਅਗਲੀ ਰੇਡਾਂ ਕੀਤੀਆਂ ਰਹੀਆਂ ਵੱਖ-ਵੱਖ ਥਾਂ ਤੇ। ਇਹਦਾ ਬੇਟਾ ਵੀ ਆਇਆ, ਬੇਟੇ ਨੇ ਵੀ ਕਿਹਾ ਵੀ ਮੰਮਾ ਨੇ ਸੁਸਾਈਡ ਕੀਤਾ ਤੇ ਉਸ ਤੋਂ ਬਾਅਦ ਰੇਡਾਂ ਕੀਤੀਆਂ ਜਾ ਰਹੀਆਂ ਨੇ। ਬਾਕੀ ਜਲਦੀ ਬੰਦੇ ਫੜ ਕੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਕੋਈ ਮਾਰਕੁੱਟ ਵੀ ਕੀਤੀ ਜਾ ਰਹੀ ਸੀ ਸੱਸ ਵੱਲੋਂ ਜਾਂ ਘਰ ਵਾਲੇ ਵੱਲੋਂ, ਇਹ ਵੀ ਵਜ੍ਹਾ ਸੀਗੀ?
ਕੋਈ ਇਹੋ ਜਿਹੀ ਦਰਖਾਸਤ ਜਾਂ ਪਹਿਲਾਂ ਸਾਡੇ ਕੋਲ ਆਈ ਨਹੀਂ।
ਜੀ।
ਕੋਈ ਪਹਿਲਾਂ ਹੋਈ ਹੋਵੇ ਕੋਈ ਮੈਟਰ, ਹਜੇ ਫਿਲਹਾਲ ਸਾਡੇ ਕੋਲ ਮਾਰਕੀਟ ਦਾ ਕੋਈ ਇਹਨਾਂ ਸੰਬੰਧੀ ਮਾਰਕ ਪੈਂਡਿੰਗ ਨਹੀਂ ਸੀ ਕੋਈ।
ਸਰ, ਵਜ੍ਹਾ ਕੀ ਹੈ ਸੁਸਾਈਡ ਕਰਨ ਦੀ? ਕੀ ਉਹ ਘਰ ਵਾਲੇ ਦਾ ਰਿਲੇਸ਼ਨ ਸੀਗਾ ਬਾਹਰ ਔਰਤ ਨਾਲ ਤਾਂ?
ਜੋ ਇਨੀਸ਼ੀਅਲ ਜਗ੍ਹਾ ਗੱਲ ਨਿਕਲ ਕੇ ਇਹੀ ਆਈ ਹੈ ਵੀ ਜੋ ਇਹਨਾਂ ਦੇ ਮਾਂ ਪਿਓ ਦੇ ਜਿਹੜੇ ਆ ਸ਼ਾਮ ਸਿੰਘ ਦੇ ਜਾਂ ਫੈਮਿਲੀ ਮੈਂਬਰ ਕੁੜੀ ਦੇ ਪੇਕੇ ਦੇ ਘਰ ਦੇ ਕਹਿਣ ਦੇ ਮੁਤਾਬਕ ਵੀ ਇਹਦਾ ਜਿਹੜੀ ਚਰਨਜੀਤ ਕੌਰ ਆ ਉਹਦੇ ਨਾਲ ਐਕਸਟਰਾ ਮੈਰਿਟਲ ਅਫੇਅਰ ਸੀ, ਤਾਂ ਕਰਕੇ ਇਹਨੇ ਸੁਸਾਈਡ ਕੀਤੀ ਹੈ।
ਸਰ, ਕਾਰਨ ਲੱਗਿਆ ਸੁਸਾਈਡ ਦਾ, ਮਤਲਬ ਕੀਤਾ ਕਿਹੜੀ ਚੀਜ਼ ਨਾਲ, ਕੀ ਖਾਧਾ ਕੀ ਸੀ ਜਾਂ ਪੱਖੇ ਨਾਲ?
ਨਹੀਂ, ਫਿਲਹਾਲ ਪੋਸਟਮਾਰਟਮ ਕਰਾਇਆ ਗਿਆ ਜੀ, ਉਹਦੀ ਵਿਸਰਾ ਰਿਪੋਰਟ ਆਊਗੀ ਜਦੋਂ, ਉਹਦੇ 'ਚ ਕਲੀਅਰ ਹੋ ਜਾਊਗਾ ਕੀ।